ਜੇ ਤਾਂ ਪੰਜਾਬ ਬਚਾਉਣਾ ਆਪਣੇ ਬੱਚਿਆਂ ਨੂੰ ਬਚਾਉਣਾ ਆ ਠੀਕ ਹੈ ਮੈਂ ਤਾਂ ਆਪਣੇ ਬੱਚੇ ਦੀ ਕਬਰ ਅੱਜ ਮੇਰੀ ਪੱਟ ਹੁੰਦੀ ਪਈ ਆ ਜੇ ਤੁਸੀਂ ਇਹ ਪੱਟਣੋਂ ਬਚਾਉਣੀ ਆ ਤਾਂ ਪੰਜਾਬ ਚੋਂ ਬੰਦਿਆਂ ਨੂੰ ਭਜਾ ਦਿਓ ਮੈਂ ਤੁਹਾਡੇ ਕੋਲ ਪੈਸਾ ਨਹੀਂ ਮੰਗਦਾ ਕੁਝ ਨਹੀਂ ਮੰਗਦਾ ਮੈਂ ਇਹ ਮੰਗਦਾ ਵੀ ਬੰਦਿਆਂ ਨੂੰ ਪੰਜਾਬ ਚੋਂ ਬਾਹਰ ਕੱਢ ਦਿਓ ਜੇ ਅੱਜ ਵੀ ਨਾ ਇਕੱਠੇ ਹੋਏ ਹਨ ਤਾਂ ਮੇਰੇ ਵਾਂਗੂ ਅੱਜ ਜਿੱਦਾ ਮੇਰੇ ਮੁੰਡੇ ਦੀ ਕਬਰ ਪੱਟ ਹੁੰਦੀ ਹੈ ਤਾਂ ਕੱਲ ਨੂੰ ਆਪਣਿਆਂ ਦੀ ਵੀ ਪੱਟਣ ਲਈ ਤਿਆਰ ਹੋ ਜਾ ਤੁਸੀਂ ਵੀ ਮੈਂ ਇਹੀ ਕਹਿਣਾ ਜਿੱਦਾਂ ਅੱਜ ਆਏ ਆ ਮੇਰੇ ਨਾਲ ਤਾਂ ਇਦਾਂ ਹੀ ਖੜੇ ਰਹੋ ਮੈਂ ਵੀ ਤੁਹਾਡੇ ਨਾਲ ਇਦਾਂ ਹੀ ਖੜਾ ਕਿ ਮੇਰੇ ਨਾ ਮੇਰੇ ਕੋਈ ਕੋਈ ਲੀਡਰ ਆਵੇ ਠੀਕ ਆ ਕੋਈ ਇੱਥੇ ਵੋਟਾਂ ਮੰਗਣ ਆਵੇ ਵੀ ਅਸੀਂ ਤੇ ਵੋਟਾਂ ਮੰਗਣ ਆਏ ਆ ਜੇ ਆਉਣਾ ਤਾਂ ਇੱਥੇ ਪੰਜਾਬ ਨੂੰ ਬਚਾਉਣ ਆਇਓ ਠੀਕ ਆ ਵੋਟਾਂ ਮੇਰੇ ਸਾਹਮਣੇ ਆਵੇ ਮੈਂ ਉਹਨੂੰ ਪੁੱਛਾਂ ਦਿੰਦੀ ਮੇਰੇ ਭਰਾ ਦਾ ਕੀ ਕਸੂਰ ਸੀ ਤੂੰ ਉਹਨੂੰ ਮਾਰਿਆ ਤੁਸੀਂ ਇੱਕ ਵਾਰੀ ਇਹ ਕਿ ਦਰਦ ਹੈ ਇਸ ਪ੍ਰਵਾਸ ਆ ਮੋਰੇ ਲੈ ਅਸੀਂ ਨਹੀਂ ਕੁਝ ਉਹਨੂੰ ਕਹਾਂਗੇ ਬਸ ਉਹਨੂੰ ਪੁੱਛਣਾ ਹੈ ਸਾਡੇ ਬੱਚੇ ਦਾ ਕੀ ਕਸੂਰ ਸੀਗਾ ਬਸ ਉਹਨੂੰ ਇੱਕ ਵਾਰੀ ਪੁੱਛਣਾ ਆ ਬੋਲਦਾ ਵੀ ਨਹੀਂ ਚੰਗੀ ਤਰ੍ਹਾਂ ਜੇ ਕਹੇ ਨਾ ਬੰਦਾ ਸਾਫ਼ ਸੁਥਰਾ ਬੋਤਲਾ ਬੋਲਦਾ ਉਹਨੂੰ ਬੋਲਣਾ ਸਿੱਖਿਆ ਸੀਗਾ ਹੌਣ ਹੌਲੀ ਹੌਲੀ ਬੋਲਣਾ ਸਾਫ਼ ਕਰਦੇ ਆ ਕਿ ਸਾਨੂੰ ਅਨਸਾਫ਼ ਮੇੜੇ ਠੀਕ ਹੈ ਤੇ ਇਹ ਜਿਹੜੇ ਜਿਹੜੇ ਕੰਮ ਹੁੰਦੇ ਪਏ ਆ ਹੁਣ ਕੱਲ 6 ਕੱਲ 6 ਸਾਲ ਦੀ ਬੱਚੀ ਨਾਲ ਭਈਆ ਫੜਿਆ ਗਿਆ ਠੀਕ ਹੈ ਅਸੀਂ ਕਹਿੰਨੇ ਵੀ ਇਹ ਨਾ ਭਈਆਂ ਨੂੰ ਬਾਹਰ ਕੱਢੋ ਇਹਨਾਂ ਨੂੰ ਇਹੜੇ ਪ੍ਰਵਾਸੀ ਆਏ ਆ ਇਹਨਾਂ ਨੂੰ ਬਾਹਰ ਕੱਢੋ ਜੇ ਆਪਣੇ ਬੱਚੇ ਬਚਾਉਣੇ ਆ ਮੇਰਾ ਤਾਂ ਗਿਆ ਤੁਸੀਂ ਆਪਣੇ ਤਾਂ ਬਚਾ ਲਓ ਹਣ ਕਿੰਨੇ ਕੁ ਉੱਥੇ ਰਹਿੰਦੇ ਆ ਲੋਕ ਬਾਜੀ ਬਹੁਤ ਸਾਰੇ ਮੰਡੀ ਜਾਂ ਮੰਡੀ ਚ ਮੰਡੀ ਚ ਜਾ ਕੇ ਦੇਖੋ ਸਾਰੇ ਸਾਰੇ ਵੀ ਇਹ ਹੈ ਉਹ ਜਿਹੜਾ ਇਲਾਕਾ ਆ ਨਾ ਉਹ ਸਾਰਾ ਬੰਜਾ ਬਾਜਾ ਮੈਨੂੰ ਕਿਹਾ ਚਾਹਦਾ ਮੈਂ ਬਾਜਾ ਵਾਲਾ ਮੇਰੇ ਨਾਲੇ ਬਾਜਾ ਆ ਉਹ ਵੀ ਰਹਿ ਜਾ ਓਏ ਤੇ ਸਰ ਹੁਣ 5 ਸਾਲਾਂ ਹਰਵੀਰ ਸਿੰਘ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਤੇ ਪਰਿਵਾਰ ਨੂੰ ਕਿੰਨੇ ਘੰਟੇ ਤੱਕ ਜਿਹੜੀ ਬੋਡੀ ਸੰਭਲ ਕੇ ਚਲ ਜਾਈਏ ਬਸ ਜਲਦੀ ਤੋਂ ਜਲਦੀ 15-20 ਮਿੰਟ ਦੇ ਵਿੱਚ ਨਜ਼ਾਰੇ ਹੈ ਬੋਡੀ ਜੀ ਇਸ ਤੋਂ ਬਾਅਦ ਇਹਦਾ ਜੋ ਇਹਨਾਂ ਨੇ ਅੰਤਮ ਸੰਸਕਾਰ ਕਰਨਾ ਹੈ ਉਹ ਇਹਨਾਂ ਨੇ ਆਪਣੇ ਜੱਦੀ ਪਿੰਡ 'ਚ ਜਾ ਕੇ ਕਰਨਾ ਫਗਵਾੜੇ ਦੇ ਲਾਗੇ ਤੇ ਇਥੋਂ ਨਾਲ ਵੀ ਪ੍ਰਸ਼ਾਸਨ ਦਾ ਜਾਊਗਾ ਪੁਲਿਸ ਵਗੈਰਾ ਜੇ ਕੋਈ ਹਾਂਜੀ ਜਾਊਗਾ ਜਿੱਥੇ ਵੀ ਕਰਦੇ ਜੀ ਜਾਓ ਤੇ ਕੋਈ ਦੇ ਦੋਸ਼ੀ ਨੂੰ ਜਿਹੜਾ ਉਹ ਕਾਬੂ ਕਰ ਲਿਆ ਕਿ ਆਹ ਕੁਛ ਮੁਰੜ ਦੀ ਜਾਂਚ ਨਾਲ ਪਤਾ ਲੱਗਿਆ ਉਹ ਕਿਉਂ ਉਸ ਵੱਲੋਂ ਇਸੇ ਕੰਮ ਨੂੰ ਅੰਜਾਮ ਦਿੱਤਾ ਗਿਆ ਸੀ ਕਿਉਂ ਬੱਚੇ ਦਾ ਕਤਲ ਕੀਤਾ ਗਿਆ ਸੀ ਮੁਰੜ ਦੀ ਇਨਵੈਸਟੀਗੇਸ਼ਨ ਚ ਕੀ ਗੱਜੋਤ ਨੇ ਖੁਲਾਸਾ ਕੀਤਾ ਜੀ ਹਾਂਜੀ ਚੱਲ ਰਹੀ ਹੈ ਇਨਵੈਸਟੀਗੇਸ਼ਨ ਮੁਰੜਲੀ ਇਨਵੈਸਟੀਗੇਸ਼ਨ ਚ ਤੁਹਾਨੂੰ ਆਲਰੇਡੀ ਪਤਾ ਹੀ ਹੈ ਜੋ ਕੁਝ ਹੋਇਆ ਵਾਪਰਿਆ ਤੇ ਆਫਟਰ ਰਿਮਾਂਡ ਇਹਦਾ ਪੂਰੀ ਡਿਟੇਲ ਚ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਜੋ ਫੈਕਟ ਆਣੇ ਤੁਹਾਨੂੰ ਕਿੰਨੇ ਦਿਨ ਦਾ ਰਿਮਾਂਡ ਲਿਆ ਜੀ ਮੈਂ ਦੋਸ਼ੀਨ ਪੇਸ਼ ਕਰਨ ਦਾ ਜ਼ਾਰਬ ਹੋ ਗਈ ਤਬਾ ਜਰਬ ਸਾਹਿਬ ਇੱਕ ਆਖਰੀ ਸਵਾਲ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ ਕਿ ਜਿਹੜੇ ਪ੍ਰਵਾਸੀ ਨੇ ਕੱਲੇ ਪ੍ਰਵਾਸੀ ਨਹੀਂ ਜਿਹੜੇ ਹੋਰ ਵੀ ਬਾਹਰੋਂ ਆ ਕੇ ਰਹਿ ਰਹੇ ਨੇ ਹਾਂਜੀ ਉਹਨਾਂ ਦੀ ਜਿਹੜੀ ਪ੍ਰੋਪਰ ਇਨਵੈਸਟੀਗੇਸ਼ਨ ਕਰਵਾਈ ਜਾਵੇ ਕਿਉਂਕਿ ਹੁਣ ਬਿਲਕੁਲ ਬਹੁਤ ਪੁਲਿਸ ਨੇ ਮੁਸਤਦੀ ਦੇ ਨਾਲ ਕੰਮ ਕੀਤਾ ਤਾਂ ਦੋ ਦਰਜਨ ਦੇ ਕਰੀਬ ਪਘੋੜੇ ਵੀ ਫੜ ਹੋਏ ਹੈ ਜੀ ਬਿਲਕੁਲ ਬਿਲਕੁਲ ਮੁਸਤਦੀ ਨਾ ਕਰਾਂਗੇ ਨੈਕਸਟ ਵੀ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਕਰਾਂਗੇ ਤੇ ਬਾਕੀ ਇਹਨਾਂ ਦੀ ਜਿਹੜੀ ਹੈ ਪੀ ਰਿਕਾਰਡ ਚੈੱਕ ਕੀਤਾ ਜਾਊਗਾ ਪ੍ਰੋਪਰ ਔਰ ਮਹੱਲੇ ਵਾਈਜ਼ ਅਸੀਂ ਟੀਮਾਂ ਬ ਕਿੱਥੋਂ ਕੋ ਮਾੜੇ ਕਰੈਕਟਰ ਵਾਲਾ ਬੰਦਾ ਵੈਰੀਫਾਈ ਕਰਾਂਗੇ ਓਕੇ ਸਰ